ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਸ਼ੱਕਰਕੰਦੀਆਂ ਬਾਰੇ। ਜਿਵੇਂ ਕਿ ਹੁਣ ਸ਼ੱਕਰਕੰਦੀਆਂ ਦਾ ਮੌਸਮ ਹੈਗਾ ਤੇ ਆਮ ਆਪਾਂ ਨੂੰ ਮਿਲ ਜਾਂਦੀਆਂ ਇਹ ਬਾਜ਼ਾਰ ਦੇ ਵਿੱਚ ਹੁਣ ਜੀ। ਤੇ ਸ਼ੱਕਰਕੰਦੀਆਂ ਖਾਣੀਆਂ ਜ਼ਰੂਰ ਚਾਹੀਦੀਆਂ ਜੀ, ਕਿਉਂਕਿ ਇਹ ਬਹੁਤ ਵਧੀਆ ਚੀਜ਼ ਹੈ ਇਹ ਆਪਣੇ ਸਰੀਰ ਦੇ ਲਈ। ਤੇ ਅੱਜ ਆਪਾਂ ਇਹਨੂੰ ਉਬਾਲਣ ਦਾ ਤਰੀਕਾ ਦੱਸਾਂਗੇ ਜੀ। ਤੇ ਜੇਕਰ ਆਪਾਂ ਇਹਨੂੰ ਪਾਣੀ ਦੇ ਵਿੱਚ ਉਬਾਲਦੇ ਹਾਂ ਜੀ, ਇਹਦੇ ਅੱਧੇ ਫਾਈਬਰ ਇਹਦੇ ਨਸ਼ਟ ਹੋ ਜਾਂਦੇ ਪਾਣੀ ਦੇ ਵਿੱਚ, ਬੇਕਾਰ ਹੋ ਜਾਂਦੇ ਆ। ਤੇ ਅੱਜ ਆਪਾਂ ਬਿਨਾਂ ਪਾਣੀ ਤੋਂ ਕੁੱਕਰ ਦੇ ਵਿੱਚ ਜੀ ਸ਼ੱਕਰਕੰਦੀ ਉਬਾਲਣ ਦਾ ਸਹੀ ਤਰੀਕਾ ਦੱਸਾਂਗੇ ਤੇ ਸਭ ਤੋਂ ਸੌਖਾ ਤਰੀਕਾ ਜੀ ਇਹ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਸ਼ੱਕਰਕੰਦੀ ਉਬਾਲ ਕੇ ਖਾਓਗੇ ਕੁੱਕਰ ਦੇ ਵਿੱਚ, ਤਾਂ ਜਿਵੇਂ ਆਪਾਂ ਚੁੱਲ੍ਹੇ ਦੇ ਉੱਤੇ ਭੁੰਨ ਕੇ ਖਾਂਦੇ ਆਂਗੇ ਸ਼ੱਕਰਕੰਦੀ, ਬਿਲਕੁਲ ਉਹੀ ਸਵਾਦ ਮਿਲੂਗਾ ਤੁਹਾਨੂੰ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਇਹ ਆਪਾਂ ਲੈ ਲਈ ਜੀ ਅੱਧਾ ਕਿਲੋ ਸ਼ੱਕਰਕੰਦੀ ਲੈ ਲਈ ਤੇ ਆਪਾਂ ਧੋ ਸਵਾਰ ਕੇ ਇਹਨੂੰ ਪੂੰਝ ਲਿਆ ਏ, ਸਾਫ਼ ਕਰ ਲਿਆ ਏ ਇਸ ਤਰੀਕੇ ਨਾਲ। ਤੇ ਸਾਰੀ ਇਹਦੀ ਧੂੜ ਮਿੱਟੀ ਆਪਾਂ ਸਾਫ਼ ਕਰਤੀ ਹੈਗੀ। ਤੇ ਇਧਰ ਆਪਾਂ ਰੱਖ ਲਿਆ ਜੀ ਕੁੱਕਰ ਗੈਸ ਤੇ। ਹੁਣ ਆਪਾਂ ਲੈ ਲਿਆ ਜੀ ਇੱਕ ਚਮਚ ਘਿਓ ਦਾ। ਇੱਥੇ ਤੁਸੀਂ ਕੋਈ ਵੀ ਘਿਓ ਵਰਤ ਸਕਦੇ ਹੈਗੇ। ਤੇ ਘਿਓ ਨੂੰ ਆਪਾਂ ਇਸ ਤਰੀਕੇ ਨਾਲ ਕੁੱਕਰ ਦੇ ਵਿੱਚ ਘੁਮਾ ਲੈਣਾਗਾ ਸਾਰੇ, ਤਾਂ ਕਿ ਇਹ ਚੰਗੀ ਤਰ੍ਹਾਂ ਸਾਰੇ ਕੁੱਕਰ ਦੇ ਵਿੱਚ ਘਿਓ ਲੱਗ ਜੇ। ਦੇਖੋ ਜੀ, ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਘੁਮਾ ਲਿਆ। ਤੇ ਜਿਹੜੇ ਤਰੀਕੇ ਨਾਲ ਜੀ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਸ਼ੱਕਰਕੰਦੀ ਉਬਾਲਣ ਦਾ ਇਹ ਤਰੀਕਾ ਕੁੱਕਰ ਦੇ ਵਿੱਚ, ਇਹ ਤਰੀਕੇ ਨਾਲ ਤੁਸੀਂ ਬਣਾ ਕੇ ਖਾਓਗੇ ਸ਼ੱਕਰਕੰਦੀ ਤਾਂ ਜਿਵੇਂ ਗੁੜ ਤੋਂ ਵੀ ਮਿੱਠੀ ਲੱਗੂਗੀ ਇਹ ਤੁਹਾਨੂੰ ਬਹੁਤ ਜ਼ਿਆਦਾ। ਤੇ ਇਸ ਤਰੀਕੇ ਨਾਲ ਜੀ ਹੁਣ ਆਪਾਂ ਰੱਖ ਲਾਂਗੇ ਸ਼ੱਕਰਕੰਦੀਆਂ ਇਹਦੇ ਵਿੱਚ ਕੁੱਕਰ ਦੇ ਵਿੱਚ। ਸਾਰੀਆਂ ਸ਼ੱਕਰਕੰਦੀਆਂ ਆਪਾਂ ਇਸੇ ਤਰੀਕੇ ਨਾਲ ਹੀ ਰੱਖ ਲਾਂਗੇ ਜੀ ਕੁੱਕਰ ਦੇ ਵਿੱਚ। ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਜੀ ਇਸ ਤਰੀਕੇ ਨਾਲ। ਤੇ ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਜੀ। ਤੇ ਵੀਡੀਓ ਥੋੜੀ ਜਿਹੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਸ ਤਰੀਕੇ ਨਾਲ ਜੀ ਹੁਣ ਆਪਾਂ ਰੱਖ ਲਈਆਂ ਸ਼ੱਕਰਕੰਦੀਆਂ। ਤੇ ਹੁਣ ਆਪਾਂ ਇੱਥੇ ਜੀ ਕੀ ਕਰਾਂਗੇ, ਥੋੜਾ ਜਿਹਾ ਪਾਣੀ ਇੱਥੇ ਆਪਾਂ ਬਿਲਕੁਲ ਹਲਕਾ ਜਿਹਾ ਪਾਣੀ ਲੈਤਾ, ਇਹ ਦੋ ਤਿੰਨ ਚਮਚ ਦੇ ਪਾਣੀ ਦੇ ਲੈਤੇ ਆਪਾਂ। ਇਸ ਤਰੀਕੇ ਨਾਲ ਆਪਾਂ ਪਾ ਲਾਂਗੇ ਤੇ ਤੇ ਹੁਣ ਆਪਾਂ ਇਹ ਲੈ ਲਿਆ ਜੀ ਕੁੱਕਰ ਦਾ ਢੱਕਣ। ਤੇ ਇਹਦੀ ਆਪਾਂ ਨਾ ਤਾਂ ਰਬੜ ਉਤਾਰੀ ਤੇ ਨਾ ਹੀ ਆਪਾਂ ਇਹਦੀ ਸੀਟੀ ਉਤਾਰੀ ਹੈਗੀ। ਹੁਣ ਆਪਾਂ ਇਹਨੂੰ ਲਗਾ ਦਾਂਗੇ ਜੀ ਢੱਕਣ ਨੂੰ।
ਤੇ ਇੱਥੇ ਆਪਾਂ ਬਿਲਕੁਲ ਘੱਟ ਫਲੇਮ ਤੇ ਜੀ ਸ਼ੱਕਰਕੰਦੀਆਂ ਨੂੰ ਆਪਾਂ ਪੰਦਰਾਂ ਮਿੰਟ ਲਈ ਇਸੇ ਤਰ੍ਹਾਂ ਹੀ ਕੁੱਕਰ ਦੇ ਵਿੱਚ ਸੇਕ ਲਵਾਵਾਂਗੇ। ਤੇ ਹੁਣ ਪੰਦਰਾਂ ਮਿੰਟ ਹੋ ਗਏ ਜੀ ਸ਼ੱਕਰਕੰਦੀਆਂ ਨੂੰ ਆਪਣੀਆਂ ਇਹਦੇ ਵਿੱਚ ਕੁੱਕਰ ਦੇ ਵਿੱਚ ਬਣਦੀਆਂ ਨੂੰ। ਤੇ ਹੁਣ ਆਪਾਂ ਗੈਸ ਬਿਲਕੁਲ ਬੰਦ ਕਰ ਦਾਂਗੇ। ਤੇ ਹਜੇ ਆਪਾਂ ਕੁੱਕਰ ਨਹੀਂ ਖੋਲਣਾ ਹੈਗਾ ਜੀ। ਤੇ ਜਦੋਂ ਇਹਦੀ ਭਾਫ ਬਿਲਕੁਲ ਬੰਦ ਹੋ ਗਈ ਆਪਣੇ ਆਪ ਇਹਦੀ ਵਿੱਚੋਂ ਸਟੀਮ, ਤੇ ਉਦੋਂ ਆਪਾਂ ਕੁੱਕਰ ਖੋਲਾਂਗੇ ਜੀ, ਜਦੋਂ ਬਿਲਕੁਲ ਠੰਡਾ ਹੋ ਗਿਆ। ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਸ਼ੱਕਰਕੰਦੀਆਂ ਨੂੰ ਕੱਟ ਕੇ। ਤੇ ਹੁਣ ਕੁੱਕਰ ਦੀ ਭਾਫ ਬਿਲਕੁਲ ਨਿਕਲ ਚੁੱਕੀ ਹੈ ਜੀ, ਇਹ ਵੇਖੋ। ਤੇ ਕੁੱਕਰ ਹੁਣ ਬਿਲਕੁਲ ਠੰਡਾ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆਂਗੇ ਸ਼ੱਕਰਕੰਦੀਆਂ ਆਪਾਂ। ਤੇ ਇਹ ਵੇਖੋ ਜੀ, ਕਿੰਨੀਆਂ ਵਧੀਆ ਸ਼ੱਕਰਕੰਦੀਆਂ ਆਪਣੀਆਂ ਬਣ ਕੇ ਤਿਆਰ ਹੈਗੀਆਂ। ਤੇ ਇਹ ਬਿਲਕੁਲ ਜਿਵੇਂ ਆਪਾਂ ਚੁੱਲ੍ਹੇ ਤੇ ਭੁੰਨ ਕੇ ਖਾਂਦੇ ਆ ਜੀ ਸ਼ੱਕਰਕੰਦੀਆਂ, ਉਸ ਤਰੀਕੇ ਨਾਲ ਭੁੰਨੀਆਂ ਗਈਆਂ ਇਹ। ਤੇ ਬਹੁਤ ਹੀ ਵਧੀਆ ਇਹਨਾਂ ਦਾ ਟੇਸਟ ਹੋਊਗਾ ਜੀ। ਇਹ ਵੇਖੋ, ਸ਼ੱਕਰਕੰਦੀ ਆਪਣੇ ਆਪ ਹੀ ਛਿਲਕਾ ਇਹਨਾਂ ਦਾ ਲਹਿ ਚੁੱਕਿਆਗਾ ਤੇ ਪੂਰੀਆਂ ਇਹ ਪੱਕ ਚੁੱਕੀਆਂ ਹੁਣ ਸਾਰੀਆਂ ਸ਼ੱਕਰਕੰਦੀਆਂ ਇਹ। ਤੇ ਹੁਣ ਤੁਸੀਂ ਇਹਨਾਂ ਦੀ ਚਾਹੇ ਚਾਟ ਬਣਾ ਕੇ ਖਾਓ, ਚਾਹੇ ਤੁਸੀਂ ਇਦਾਂ ਹੀ ਖਾਓ ਜੀ ਸ਼ੱਕਰਕੰਦੀਆਂ ਨੂੰ। ਤੇ ਇਹ ਸੌਖੇ ਜਿਹੇ ਤਰੀਕੇ ਨਾਲ ਜੀ, ਸਭ ਤੋਂ ਸੌਖਾ ਤਰੀਕਾ ਜੀ ਇਹ ਸ਼ੱਕਰਕੰਦੀਆਂ ਉਬਾਲਣ ਦਾ, ਬਿਨਾਂ ਪਾਣੀ ਤੋਂ ਜੀ। ਬਿਲਕੁਲ ਪਾਣੀ ਆਪਾਂ ਨਾ ਮਾਤਰ ਦੇ ਬਰਾਬਰ ਹੀ ਪਾਇਆਗਾ, ਦੋ ਤਿੰਨ ਚਮਚੀ ਪਾਏ ਸਿਰਫ ਆਪਾਂ। ਜੇਕਰ ਆਪਾਂ ਦੋ ਤਿੰਨ ਗਲਾਸ ਪਾਣੀ ਦੇ ਪਾ ਕੇ ਸ਼ੱਕਰਕੰਦੀਆਂ ਉਬਾਲਦੇ ਹਾਂ ਤਾਂ ਉਹਨਾਂ ਦਾ ਟੇਸਟ ਬਿਲਕੁਲ ਵੀ ਨਹੀਂ ਵਧੀਆ ਰਹਿੰਦਾ। ਤੇ ਇਸ ਤਰੀਕੇ ਨਾਲ ਜੀ ਬਿਨਾਂ ਪਾਣੀ ਤੋਂ ਤੁਸੀਂ ਸ਼ੱਕਰਕੰਦੀਆਂ ਉਬਾਲ ਸਕਦੇ ਆਂਗੇ। ਤੇ ਦੇਖੋ ਕਿੰਨੀਆਂ ਜ਼ਿਆਦਾ ਵਧੀਆ ਆਪਣੀਆਂ ਸ਼ੱਕਰਕੰਦੀਆਂ ਬਣ ਕੇ ਤਿਆਰ ਆਂਗਾ। ਤੁਸੀਂ ਵੀ ਇਸ ਤਰੀਕੇ ਨਾਲ ਜੀ ਸ਼ੱਕਰਕੰਦੀਆਂ ਉਬਾਲ ਕੇ ਖਾਣੀ ਹੈ ਬਿਨਾਂ ਪਾਣੀ ਤੋਂ, ਤੇ ਤੁਹਾਨੂੰ ਵੀ ਇਹ ਤਰੀਕਾ ਬਹੁਤ ਜ਼ਿਆਦਾ ਪਸੰਦ ਆਊਗਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਜੇਕਰ ਵੀਡੀਓ ਥੋੜੀ ਜਿਹੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ।